ਸਥਾਨਕ ਪਿੰਡ ਭਬਾਤ ਵਿਖੇ ਪੰਜਾਹਵਾਂ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਯੁਵਕ ਸੇਵਾਵਾਂ ਕਲੱਬ ਵੱਲੋਂ ਪਿੰਡ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਨਗਰ ਕੌਂਸਲ ਜ਼ੀਰਕਪੁਰ ਦੇ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਹਲਕਾ ਵਿਧਾਇਕ ਨੇ ਇਸ ਮੌਕੇ ਇਕੱਤੀ ਹਜ਼ਾਰ ਰੁਪਏ ਦੇ ਕੇ ਕਲੱਬ ਦੀ ਸਹਾਇਤਾ ਕੀਤੀ। ਉਹਨਾਂ ਨੇ ਕਿਹਾ ਕਿ ਅਜਿਹੇ ਕੈਂਪ ਹਰ ਪਿੰਡ, ਹਰ ਸ਼ਹਿਰ ਵਿੱਚ ਲੱਗਣੇ ਚਾਹੀਦੇ ਹਨ। ਆਪਾਂ ਗੱਲ ਕਰਾਂਗੇ ਕਰਨੈਲ ਚੰਦ ਧੀਮਾਨ ਜੀ ਨਾਲ, ਜਿਹੜੇ ਸੇਵਕ ਹੈਗੇ ਆ ਇਸ ਅ, ਕਲੱਬ ਦੇ ਤੇ ਬਹੁਤ ਦੇਰ ਤੋਂ ਸੇਵਾ ਕਰ ਰਹੇ ਆ। ਤੇ ਕਰਨੈਲ ਚੰਦ ਜੀ, ਕਿੰਨੀ ਦੇਰ ਹੋ ਗਈ ਇਹ ਕੈਂਪ ਲੱਗਦੇ ਨੂੰ?
ਇਹ ਪੰਜਾਹਵਾਂ ਕੈਂਪ ਹੈ ਜੀ।
ਪੰਜਾਹਵਾਂ ਕੈਂਪ ਆ।
ਜਨਰਲ ਦੌਲਤ ਸਿੰਘ ਦੇ ਨਾਂ ਤੇ।
ਤੇ ਕਿੰਨੇ ਦਿਨ ਰੱਖਦੇ ਉਰੇ?
ਇਹਨੂੰ ਅਸੀਂ ਪੰਜ ਦਿਨ ਰੱਖਦੇ ਹਾਂ ਜੀ।
ਮਰੀਜ਼ਾਂ ਨੂੰ ਪੰਜ ਦਿਨ?
ਮਰੀਜ਼ਾਂ ਨੂੰ ਉਹ ਆਪਰੇਸ਼ਨ ਹੋਣ ਤੋਂ ਬਾਅਦ ਪੰਜ ਦਿਨ ਪਿੰਡ ਦੇ ਵਿੱਚ ਰੱਖਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ, ਦਵਾਈ ਪਾਉਂਦੇ ਹਾਂ।
ਹੂੰ।
ਜੇ ਘਰ ਚਲੇ ਜਾਂਦੇ ਆ, ਕਈ ਵਾਰੀ ਮਰੀਜ਼ ਨਾ ਅਣਗਹਿਲੀ ਕਰ ਦਿੰਦੇ ਆ।
ਹੂੰ।
ਇਸ ਕਰਕੇ ਇੱਥੇ ਟਾਈਮ ਸਿਰ ਦਵਾਈ ਪੈ ਜਾਂਦੀ ਹੈ ਤੇ ਪੰਜ ਦਿਨ ਅਸੀਂ ਰੋਟੀ ਪਾਣੀ ਦਾ ਸਾਰਾ ਖਰਚਾ ਸਾਡਾ।
ਖਾਣਾ ਵੀ ਜਿਹੜੇ ਫਰੂਟ ਵਗੈਰਾ ਸਾਰੇ?
ਸਭ ਕੁਝ ਸਾਡਾ ਜੀ, ਪਿੰਡ ਦਾ ਜੀ।
ਠੀਕ ਹੈ।
ਹਲਕੇ ਦੇ ਜੋ ਕਿ ਮੌਜੂਦਾ ਐਮਐਲਏ ਸਾਹਿਬ ਨੇ ਕੁਲਜੀਤ ਸਿੰਘ ਜੀ ਰੰਧਾਵਾ, ਜੋ ਕਿ ਬੜੇ ਹੀ ਪੁਰਾਣੇ ਚਿਰ ਤੋਂ ਸਾਡੇ ਇਲਾਕੇ ਦੀ ਸਿਆਸਤ 'ਚ ਇੱਥੇ ਜ਼ਿਲ੍ਹਾ ਪਰਿਸ਼ਦ ਦੇ ਸ਼ਾਇਦ ਪ੍ਰਧਾਨ ਹੁੰਦੇ ਸੀ, ਪਤਾ ਨਹੀਂ ਮੈਨੂੰ, ਫੋਟੋਆਂ ਤਾਂ ਮੈਂ ਦੇਖੀਆਂ ਬਹੁਤ ਪੁਰਾਣੀ, ਮੈਂ ਛੋਟਾ ਹੁੰਦਾ ਸੀ। ਸੋ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਡਾਕਟਰ ਸਾਹਿਬ ਦਾ ਵੈਸੋ ਬਹੁਤ ਹੀ ਵੱਡਾ ਸਹਿਯੋਗ ਹੈ ਸਾਨੂੰ ਇਹਨਾਂ ਨਾਲ ਮਿਲਾਉਣ ਦਾ, ਕਿਉਂਕਿ ਪਿਛਲੇ ਸਾਲ ਡਾਕਟਰ ਸਾਹਿਬ ਨੇ ਸਾਨੂੰ ਇਹਨਾਂ ਦਾ, ਡਾਕਟਰ ਸਾਹਿਬ ਦਾ ਆਪਸ 'ਚ ਬਹੁਤ ਹੀ ਜੋਟੀ ਦਾ ਪਿਆਰ ਹੈ। ਸੋ ਬਹੁਤ ਵਧੀਆ ਚੰਗੇ ਇਨਸਾਨਾਂ ਨਾਲ ਹਰ ਇੱਕ ਬੰਦੇ ਨੂੰ, ਆਪਾਂ ਨੂੰ ਸਾਰਿਆਂ ਨੂੰ ਆਪਣਾ ਰੱਖਣਾ ਚਾਹੀਦਾ ਬਣਾ ਕੇ, ਚੰਗੀ ਗੱਲ ਹੈ, ਕਿਉਂਕਿ ਆਪਾਂ ਹਰ ਇੱਕ ਇਨਸਾਨ ਤੋਂ ਕੁਝ ਨਾ ਕੁਝ ਸਿੱਖਦੇ ਹਾਂ।
ਮੇਰੇ ਵਾਸਤੇ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਤੋਂ ਚਾਲੀ ਸਾਲ ਪਹਿਲਾਂ ਉੱਨੀ ਸੌ ਤਿਰਾਸੀ ਦੇ ਵਿੱਚ ਜਿਹੜਾ ਪਹਿਲਾ ਕੈਂਪ ਲਾਇਆ ਸੀ ਤੇ ਅੱਜ ਪੂਰਾ ਪੰਜਾਹਵਾਂ ਕੈਂਪ ਜਿਹੜਾ ਹੈਗਾ, ਚਾਲੀ ਕੈਂਪ ਦਾ ਸੇਵਾ ਕਰਨ ਦਾ ਮੌਕਾ ਸਾਨੂੰ ਮਿਲਿਆ। ਪਹਿਲੇ ਜਿਹੜੇ ਅਗਲੇ ਕੈਂਪ ਸੀਗੇ, ਉਹ ਡਾਕਟਰ ਧਨਵੰਤ ਸਿੰਘ ਗਰੇਵਾਲ ਆਪਣੇ ਪਟਿਆਲੇ ਤੋਂ ਆਉਂਦੇ ਹੁੰਦੇ ਸੀ। ਸੋ ਉਦੋਂ ਸ਼੍ਰੀਮਤੀ ਉਮਾ ਦੌਲਤ ਸਿੰਘ ਨਾਲ ਮੁਲਾਕਾਤ ਹੋਈ, ਕੈਂਪ ਲਾਇਆ, ਬੜਾ ਵੀਹ ਵੀਹ ਦਿਨ, ਇੱਕੀ ਇੱਕੀ ਦਿਨ ਰੱਖਦੇ ਸੀਗੇ, ਪੱਟੀਆਂ ਕਰਦੇ ਸੀ ਛੋਟੇ ਛੋਟੇ। ਉਦੋਂ ਬਹੁਤ ਮਿਹਨਤਾਂ ਹੈ। ਜਿਹੜੇ ਇਹ ਮੇਰੇ ਕੋਲ ਅੱਜ ਮੈਂ ਦੇਖ ਰਿਹਾ, ਜਿਹੜੇ ਉਦੋਂ ਬੱਚੇ ਹੁੰਦੇ ਸੀ ਉਹ ਸਾਡੇ ਨਾਲ ਬਜ਼ੁਰਗ ਹੈ, ਅਸੀਂ ਬੱਚੇ ਹੁੰਦੇ ਸੀ, ਇਹ ਹੁਣ ਸਾਰੇ ਬਜ਼ੁਰਗ ਬਣ ਗਏ। ਉਹੀ ਬੰਦੇ ਸੇਵਾ ਕਰਦੇ, ਉਹੀ ਬੰਦੇ। ਮੈਨੂੰ ਲੱਗੇ ਇਸ ਪਿੰਡ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹਨਾਂ ਨੇ ਆਪਣੀ ਇਹ ਪ੍ਰਥਾ ਨੂੰ ਬੰਦ ਨਹੀਂ ਕੀਤਾ।
ਉਮਾ ਦੌਲਤ ਸਿੰਘ ਨੇ ਪਿੰਡ ਵਾਸਤੇ ਬਹੁਤ ਕੀਤਾ ਔਰ ਇਹ ਉਹਨਾਂ ਦੀ ਯਾਦ ਦੇ ਵਿੱਚ ਪੂਰਾ ਇੱਕ ਨਾ ਇੱਕ ਨਾ ਇੱਕ ਜੋੜ ਕੇ ਆਪਣੇ ਕੰਮ ਕਰਦੇ ਆ ਤੇ ਇਹਨਾਂ ਨੇ ਇਸ ਪ੍ਰਥਾ ਨੂੰ ਕਾਇਮ ਰੱਖਿਆ। ਔਰ ਅੱਜ ਇਹ ਮੌਕਾ ਦੇਖਣ ਦਾ ਆਇਆ ਕਿ ਪੰਜਾਹ ਸਾਲ ਦੇ ਵਿੱਚ ਇਹ ਕੈਂਪ ਲੱਗ ਰਿਹਾ ਔਰ ਈਵਨ ਕੋਵਿਡ ਟਾਈਮ ਦੇ ਵਿੱਚ ਵੀ ਛੋਟਾ ਮੋਟਾ ਛੋਟਾ ਮੋਟਾ ਕੈਂਪ ਲੱਗਦਾ ਰਿਹਾ। ਇਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਮਿਹਨਤ ਪੂਰੀ ਕੀਤੀ ਹੈ। ਸੋ ਇਹਨਾਂ ਦੇ ਨਾਂ ਤੇ ਇੱਕ ਜੈਕਾਰਾ ਹੋਣਾ ਚਾਹੀਦਾ ਹੈ ਇਸ ਪਿੰਡ ਦੀ, ਇਸ ਸੰਸਥਾ ਦੇ ਨਾਂ ਤੇ। ਬੋਲੇ ਸੋ ਨਿਹਾਲ। ਤੇ ਇੱਕ ਹੋਰ ਬੜੀ ਵੱਡੀ ਗੱਲ ਹੈ, ਜਦੋਂ ਪੇਰੈਂਟਸ ਨੂੰ ਜਾਂ ਵੱਡੇ ਭਰਾ ਨੂੰ ਦੇਖਦਾ, ਜਦੋਂ ਆਪਣੇ ਬੱਚਿਆਂ ਦੀ ਬੜੀ ਤਰੱਕੀ ਦੇਖਦਾ ਤਾਂ ਖੁਸ਼ੀ ਦੇ ਅੱਖਾਂ 'ਚ ਹੰਝੂ ਆ ਜਾਂਦੇ, ਬੜੀ ਖੁਸ਼ੀ ਹੁੰਦੀ ਹੈ। ਅੱਜ ਮੈਂ ਆਪਣੇ ਛੋਟੇ ਵੀਰ ਨੂੰ ਇੱਥੇ, ਮੇਰਾ ਅੱਜ ਦਾ ਨਹੀਂ, ਇਹਨਾਂ ਦਾ ਵੀ ਮੇਰਾ ਚਾਲੀ ਸਾਲ ਦਾ ਰਿਸ਼ਤਾ ਹੈ ਤੇ ਚਾਲੀ ਸਾਲ ਤੋਂ ਅੱਜ ਮੈਂ ਛੋਟੇ ਵੀਰ ਨੂੰ ਅੱਜ ਮੈਂ ਇੱਥੇ ਆਪਣੇ ਮੇਰੇ ਬਹੁਤ ਹੀ ਮਾਣਯੋਗ ਸੀਟ ਤੇ ਬੈਠੇ ਦੇਖਦਾ, ਮੇਰਾ ਬਹੁਤ ਬਹੁਤ ਦਿਲ ਖੁਸ਼ ਹੁੰਦਾ ਹੈ। ਔਰ ਇਹ ਜਿਹੜੀ ਹੈਗੀ ਹੈ, ਇਹਨਾਂ ਨੂੰ ਇਸ ਤਰ੍ਹਾਂ ਸੇਵਾ ਕਰਨ ਦਾ ਮੌਕਾ ਮਿਲਿਆ ਇਸ ਇਲਾਕੇ ਦੀ ਔਰ ਇਸ ਸੰਸਥਾ ਦੀ ਔਰ ਇਸ ਟੋਟਲ। ਔਰ ਮੈਂ ਮੇਰਾ ਖਿਆਲ ਹੈ ਕਿ ਅਸੀਂ ਉਨੀ ਸੇਵਾ ਨਹੀਂ ਕਰ ਸਕੇ ਜਿੰਨੀ ਕਿ ਇਹਨਾਂ ਨੇ ਆਪਣੇ ਪੰਜ ਸਾਲ ਦੀ ਸੇਵਾ ਕਰ ਦੇਣੀ।
ਸ਼ਾਇਦ ਤੁਸੀਂ ਭੁੱਲ ਗਏ, ਪ੍ਰੋਡਕਟ ਤੁਹਾਡਾ ਹੀ ਹੈ।
ਇੱਕ
ਮੈਂ ਨਹੀਂ ਭੁੱਲ ਸਕਦਾ, ਮੈਂ ਕਿਹੜਾ ਭੁੱਲ ਸਕਦਾ।
ਅ, ਰੰਧਾਵਾ ਜੀ, ਭਬਾਤ 'ਚ ਤੁਹਾਡਾ ਬੜਾ ਬੜਾ ਸਵਾਗਤ ਹੈ ਜੀ ਤੇ ਕਿਆ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਬਾਰੇ, ਇਸ ਕੈਂਪ ਬਾਰੇ? ਪੰਜਾਹਵਾਂ ਕੈਂਪ ਆ ਜੀ ਅੱਜ।
ਛੋਟੇ ਵੀਰ, ਅੱਜ ਜਿਹੜਾ ਪੰਜਾਹਵਾਂ ਕੈਂਪ ਯੂਥ ਸੇਵਾਵਾਂ ਕਲੱਬ ਨੇ ਜਨਰਲ ਸਾਹਿਬ ਦੀ ਯਾਦ ਚ ਲਾਇਆ, ਇਹਦੇ ਲਈ ਸਪੈਸ਼ਲੀ ਮੈਂ ਕਲੱਬ ਦਾ ਤੇ ਪ੍ਰਧਾਨ ਸਾਹਿਬ ਦਾ ਔਰ ਖਾਸ ਕਰ ਮੇਰੇ ਵੱਡੇ ਵੀਰ ਡਾਕਟਰ ਜੇ ਪੀ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਆਈ ਵਾਰ ਇਸੇ ਤਰ੍ਹਾਂ ਫ੍ਰੀ ਮੈਡੀਕਲ ਜਿਹੜਾ ਚੈੱਕਅਪ ਕੈਂਪ, ਆਈਸ ਕੈਂਪ ਲਾਉਂਦੇ ਨੇ। ਕਿਉਂਕਿ ਮੈਨੂੰ ਯਾਦ ਆਉਂਦਾ ਸਮਾਂ, ਕਿਸੇ ਟਾਈਮ ਕੈਪਟਨ ਕਮਲਜੀਤ ਜੀ ਹੁੰਦੇ ਸੀ, ਉਸ ਟਾਈਮ ਇਹ ਕਲੱਬ ਦੀ ਸ਼ੁਰੂਆਤ ਕੀਤੀ ਗਈ ਜਾਂ ਉਦੋਂ ਪਹਿਲਾਂ ਵੀ ਕੀਤੀ ਗਈ ਹੋਏਗੀ, ਮੈਨੂੰ ਸ਼ਾਇਦ ਉਹਦੇ ਬਾਰੇ ਜ਼ਿਆਦਾ ਨਹੀਂ ਪਤਾ। ਲਗਭਗ ਚਾਲੀ ਸਾਲ ਹੋ ਗਏ। ਅ, ਅੱਜ ਤਾਂ ਪੰਜਾਹਵਾਂ ਬਰਥਡੇ ਹੀ ਹੋਊਗਾ ਇਸ ਕਲੱਬ ਦਾ ਕਿ ਪੰਜਾਹ ਸਾਲ ਬਾਅਦ ਵੀ ਪਿੰਡ ਵਾਲੇ ਕਲੱਬ ਨੇ ਔਰ ਸਾਰੇ ਲੋਕਾਂ ਨੇ ਇੰਨੇ ਉਤਸ਼ਾਹ ਨਾਲ, ਔਰ ਪੇਸ਼ੈਂਟ ਦੇਖੋ ਕਿੰਨੇ ਵਿਸ਼ਵਾਸ ਦੇ ਨਾਲ ਮੇਰੀਆਂ ਮਾਤਾਵਾਂ, ਭੈਣਾਂ ਔਰ ਬਜ਼ੁਰਗ ਆਏ ਆ। ਔਰ ਮੈਂ ਕਹਿੰਦਾ ਕਿੰਨਾ ਵਿਸ਼ਵਾਸ ਹੈ ਡਾਕਟਰ ਜੇ ਪੀ ਸਿੰਘ ਤੇ ਔਰ ਇਹਨਾਂ ਦੀ ਟੀਮ ਤੇ ਕਿ ਅਸੀਂ ਉੱਥੇ ਜਾਵਾਂਗੇ ਤਾਂ ਸਾਡਾ ਸਹੀ ਇਲਾਜ ਹੋਏਗਾ। ਮੈਂ ਸਪੈਸ਼ਲੀ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਜਿੱਥੇ ਲੋਕ ਨੇਤਰਦਾਨ ਕਰਦੇ ਨੇ, ਤੁਸੀਂ ਅੱਖਾਂ ਦੇ ਆਪਰੇਸ਼ਨ ਕਰਕੇ ਵਧੀਆ ਲੈਂਸ ਪਾ ਕੇ ਮੇਰੇ ਹਲਕੇ ਦੇ ਲੋਕਾਂ ਨੂੰ, ਇਹ ਗੰਦੀ ਰਾਜਨੀਤੀ ਨੇ ਜਿਨ੍ਹਾਂ ਅੱਖਾਂ ਅੰਨ੍ਹੀਆਂ ਲੋਕਾਂ ਦੀ ਕਰਤੀਆਂ ਸੀ, ਉਹ ਅੱਖਾਂ ਖੋਲ੍ਹਣ ਵਾਸਤੇ ਅੱਛੇ ਲੈਂਸ ਤੇ ਚੰਗੀ ਤਰੀਕੇ ਦੇ ਨਾਲ ਜਿਹੜਾ ਇਲਾਜ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਪਿੰਡ ਵਾਸੀਆਂ ਨੂੰ, ਹਲਕੇ ਡੇਰਾਬੱਸੀ ਦੇ ਨਿਵਾਸੀਆਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਇਹੋ ਜਿਹੇ ਕੈਂਪ ਸਾਨੂੰ ਮੈਡੀਕਲ ਫ੍ਰੀ ਚੈੱਕਅਪ ਕੈਂਪ ਹੋ ਗਏ, ਆਈ ਕੈਂਪ ਹੋਏ, ਸਾਰੇ ਹਲਕੇ ਚਲਾਉਣੇ ਚਾਹੀਦੇ ਆ, ਕਿਉਂਕਿ ਪਿਛਲੇ ਸੱਠ ਸਾਲਾਂ ਚੋਂ ਇਸ ਗੰਦੀ ਰਾਜਨੀਤੀ ਕਰਕੇ ਸਾਡੀਆਂ ਅੱਖਾਂ ਦੇ ਪਰਦੇ ਇਹਨਾਂ ਲੋਕਾਂ ਨੇ ਖਰਾਬ ਕੀਤੇ ਨੇ। ਆਓ ਰਲ ਮਿਲ ਕੇ ਰੰਗਲਾ ਪੰਜਾਬ ਬਣਾਈਏ। ਭਗਵੰਤ ਮਾਨ ਦੀ ਅਗਵਾਈ 'ਚ ਜਿਹੜੀ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਉਹਨੂੰ ਅੱਗੇ ਲੈ ਕੇ ਚੱਲੀਏ, ਤਾਂ ਕਿ ਉਹ ਵੀ ਫਿਰ ਯਾਦ ਆਏ ਬਾਣ ਵਾਲਾ ਮੰਜਾ, ਘਰ ਦਾ ਸਾਗ, ਮੱਕੀ ਦੀ ਰੋਟੀ, ਚਹਿਚਹਾਉਂਦੀਆਂ ਚਿੜੀਆਂ, ਉਹ ਸੋਹਣਾ ਪੰਜਾਬ ਦੁਬਾਰਾ ਦੇਖਣ ਨੂੰ ਮਿਲੇ। ਪੰਜਾਬ ਪੰਜ ਦਰਿਆ ਦੀ ਧਰਤੀ, ਪੰਜ ਸੱਤ ਤਰ੍ਹਾਂ ਦੀਆਂ ਕੌਮਾਂ ਸਾਡੇ ਇੱਥੇ ਰਹਿੰਦੀਆਂ ਨੇ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ। ਸਭ ਦਾ ਬਹੁਤ ਬਹੁਤ ਧੰਨਵਾਦ।